ਜਦੋਂ ਕਿਤੇ ਇਹਦੇ ਆਉਣੇ ਹੁੰਦੇ ਆ ਨਾ, ਫੇਰ ਵੇਖੀ, ਫੇਰ ਤੇ ਭੱਜੀ ਫਿਰਦੀ ਛੁਰਲੀ ਵਾਂਗੂ ਵੀ ਦਵਾ ਦਵ ਕੰਮ ਮੁਕਾ ਕੇ ਵਿਹਲੀ ਹੋ ਜਾ ਮੈਂ।
ਮੰਮੀ, ਇਹ ਸਾਰੇ ਬਹਾਨੇ ਆ ਉਹਦੇ, ਕੋਈ ਬਿਮਾਰ ਨਹੀਂ ਹੋਈ। ਸਵੇਰ ਦੀ ਤੇ ਚੰਗੀ ਭਲੀ ਹੀ, ਸਵੇਰੇ ਚੰਗੀ ਭਲੀ ਰੋਟੀ ਖਾਣ ਦੀ ਹੀ, ਹੁਣ ਹੀ ਨੇ ਬਿਮਾਰ ਹੋਣਾ ਸੀ। ਮੈਨੂੰ ਪਤਾ ਵਾ ਕਿਹੜੀ ਗੱਲੋਂ ਇਹ ਬਹਾਨੇ ਲੱਭਣ ਦੀ ਆ। ਬਹਾਨਾ ਲਾ ਕੇ ਅੰਦਰ ਵੜ ਜਾਂਦੇ ਆ ਕਿ ਚੱਲ ਕੋਈ ਗੱਲ ਨਹੀਂ, ਆਪੇ ਕੰਮ ਕਰਦੀਆਂ ਰਹਿਣਗੀਆਂ। ਮੈਨੂੰ ਸਾਰਾ ਪਤਾ ਵਾ, ਤਾਂ ਹੀ ਤੁਸੀਂ ਪਏ ਆ ਨਾ ਲੰਮੇ ਕਿ ਚੱਲ ਮੈਨੂੰ ਕੰਮ ਨਾ ਕਰਨਾ ਪਊਗਾ। ਮੰਮੀ।
ਸੰਦੀਪ, ਮੈਨੂੰ ਸਾਰਾ ਕੁਝ ਹੀ ਪਤਾ ਵਾ, ਠੀਕ ਵਾ ਨਾ? ਸਵੇਰ ਦੀ ਮੈਂ ਹੁਣ ਡਈ ਆ ਨਾ ਕੰਮ ਕਰਨ। ਹੁਣ ਜੇ ਮੇਰੇ ਕੋ ਨਹੀਂ ਉੱਠਿਆ ਜਾਂਦਿਆ ਤੇ ਜੇ ਕਰ ਲੋਗੀਆਂ ਤੇ ਕੀ ਹੋ ਜਾਊਗਾ? ਐਵੇਂ ਏਦਾਂ ਦੇ ਮਿਹਣੇ ਜੇ ਨਾ ਮਾਰਿਆ ਕਰ, ਕੱਲੇ ਪ੍ਰਾਹੁਣੇ।
ਕਿ ਵੀ ਤਾਂ ਰਿਹਾ ਜਾਂਦਾ ਵਾ ਜੇ ਕੋਈ ਸਾਂਭੇ ਤੇ, ਤੁਹਾਨੂੰ ਤੇ ਕੋਈ ਸਾਂਭਦਾ ਨਹੀਂ ਆ, ਤਾਂ ਹੀ ਨਹੀਂ ਜਾਂਦੇ ਤੁਸੀਂ। ਤੇ ਨਾਲੇ ਮੈਨੂੰ ਭਰਾ ਲੈਣ ਗਿਆ ਸੀ, ਤਾਂ ਹੀ ਆਈ ਆ।
ਚੱਲ ਸੰਦੀਪ, ਸਬਜ਼ੀ ਤੇ ਬਣ ਹੀ ਗਈ ਆ। ਲੈ ਪ੍ਰਾਹੁਣਾ ਵੀ ਆ ਹੀ ਗਿਆ ਈ ਓ, ਤੇ ਕੱਲਾ ਹੀ ਆਇਆ ਵਾ। ਚੱਲ ਆਪਣੀ ਮੰਮੀ ਨੂੰ ਵੀ ਨਾਲ ਲੈ ਆਉਂਦਾ।
ਮੈਂ ਤੇ ਕਿਹਾ ਸੀ।
ਪੁੱਛਣਾ ਵਾ ਨਾ ਅੰਦਰ ਜਾ ਕੇ ਇਹਨੂੰ ਵੀ ਬੁਖਾਰ ਹੀ ਚੜ ਗਿਆ, ਉੱਥੋਂ ਦਵਾਈ ਲੈ ਆਵਾ ਜਾ ਕੇ ਤੇ ਚਾਹ ਪਾਣੀ ਤੇ ਬਣਾ ਉਹਨਾਂ ਜੋਗਾ। ਅੰਦਰ ਵੜ ਕੇ ਤੇ ਬੈਠੀ ਆ ਦੱਸ।